ਹਾਂਜੀ ਡਾਕਟਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਥੈਰੇਪੀ ਕਰਨੀ ਹੈ ਜੀ ਡਾਕਟਰ?
ਅੱਜ ਅਸੀਂ ਜੀ ਇਹਨਾਂ ਦੇ muscle stimulation ਲਗਾਉਣ ਲੱਗੇ ਹਾਂ। ਸੋ muscle stimulation ਜਿਹੜੀ ਹੈਗੀ ਹੈ, ਇਹਦੇ ਵਿੱਚ ਜਿਨ੍ਹਾਂ ਦੇ muscle power loss ਹੋ ਜਾਂਦੀ ਹੈ, ਸੋ ਉਹਨੂੰ ਆਪਾਂ ਇਲੈਕਟ੍ਰਿਕ stimulation ਦੇ ਕੇ ਤੇ ਆਪਾਂ ਉਹਦੇ 'ਚ ਪਾਵਰ ਲੈ ਕੇ ਆਉਂਦੇ ਹਾਂ। ਇਹਦੇ ਵਿੱਚ ਆਪਾਂ ਨੂੰ ਕਰੰਟ ਫੀਲ ਹੁੰਦਾ, ਉਹ ਵੀ ਐਕਟੀਵੇਟ ਹੁੰਦੀ ਹੈ ਤੇ ਨਾਲ ਨਾਲ ਆਪਾਂ ਜਿਹੜੇ ਮੋਟਰ ਆਪਣੇ ਯੂਨਿਟ ਹੁੰਦੇ, ਠੀਕ ਹੈ ਜੀ, ਜਿਹੜਾ ਆਪਣੇ muscle ਨੂੰ ਕੰਟਰੋਲ ਕਰਦੇ ਆ, ਉਹਦੇ 'ਚ ਵੀ ਫਰਕ ਪੈਂਦਾ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ।
ਤੇ ਆਪਾਂ ਜ਼ਿਆਦਾ ਇਹਦੇ ਵਿੱਚ ਹਮੇਸ਼ਾ ਇਸ ਚੀਜ਼ ਦਾ ਹੀ ਧਿਆਨ ਰੱਖਦੇ ਹਾਂ ਕਿ ਆਪਾਂ ਮੂਵਮੈਂਟ ਲੈ ਕੇ ਆਉਣੀ ਹੈ, ਕਿਉਂਕਿ ਸੈਂਸੇਸ਼ਨ ਨਾਲ ਦੇ ਨਾਲ ਆਈ ਜਾਂਦੀ ਹੈ ਕਿ ਉਹ ਆਪਾਂ ਹੋਰ ਬਹੁਤ ਸਾਰੀ ਥੈਰੇਪੀਜ਼ ਦੇ ਨਾਲ ਆਪਾਂ ਕਰਦੇ
ਠੀਕ ਹੈ ਜੀ। ਇਹਦਾ ਯੂਜ਼ ਇਹਦਾ ਪੂਰੀ ਬੋਡੀ 'ਚ ਕਰ ਸਕਦੇ ਆਪਾਂ ਜਾਂ ਮਤਲਬ ਜਿਹੜੇ ਸਪੈਸੀਫਿਕ ਪਾਰਟ ਤੇ ਹੋ ਸਕਦਾ ਜਿੱਦਾਂ?
ਹਾਂ। ਆਪਾਂ ਪੂਰੀ ਬਾਡੀ ਤੇ ਕਰ ਸਕਦੇ ਹਾਂ, ਪਰ ਆਪਾਂ ਨੂੰ ਦੇਖਣਾ ਪੈਂਦਾ ਵੀ ਕਿੱਥੇ ਯੂਜ਼ ਕਰਨਾ। ਹੁਣ ਜਿਵੇਂ ਤੁਹਾਡੇ ਤੇ ਪਲੇਸਮੈਂਟ ਕੀਤੀ ਹੈ, ਇਹ ਮੈਂ ਸਿਰਫ ਉੱਥੇ ਉੱਥੇ ਕੀਤੀ ਹੈ ਜਿੱਥੇ ਤੁਹਾਡੀ ਸਟਰੈਂਥ ਨਾ ਬਰਾਬਰ ਹੈ ਜਾਂ ਘੱਟ ਹੈ।
ਹਾਂ ਹਾਂਜੀ। ਨਾ। ਠੀਕ ਹੈ ਜੀ।
ਜਿੱਥੇ ਤੁਹਾਡੀ ਸਟਰੈਂਥ ਹੈ, ਮੈਂ ਉੱਥੇ ਨਹੀਂ ਕੀਤੀ। ਜਿਵੇਂ ਤੁਹਾਡੇ ਬਾਈਸੈਪ ਦੇ ਵਿੱਚ ਤੁਸੀਂ ਕੂਹਣੀ ਆਰਾਮ ਨਾਲ ਮੋੜ ਲੈਂਦੇ ਹੋ, ਇਸ ਕਰਕੇ ਮੈਂ ਉੱਥੇ ਨਹੀਂ ਲਾਉਂਦਾ।
ਠੀਕ ਹੈ। ਹਾਂ ਹਾਂਜੀ। ਠੀਕ ਹੈ ਜੀ।
ਮੈਂ ਤੁਹਾਡੇ ਗੁੱਟ ਦੇ ਕੋਲੇ ਜਾਂ ਕੂਹਣੀ ਤੇ ਲਗਾਉਂਦਾ, ਕਿਉਂਕਿ ਉੱਥੇ ਤੁਹਾਡਾ ਕੰਟਰੋਲ ਨਹੀਂ ਹੈ।
ਠੀਕ ਹੈ।
ਤੇ ਇਸ ਚੀਜ਼ ਦਾ ਬਹੁਤ ਧਿਆਨ ਦੇਣਾ ਹੁੰਦਾ ਜਦੋਂ ਵੀ ਆਪਾਂ stimulation ਦਿੰਦੇ ਹਾਂ।
ਠੀਕ ਹੈ। ਤੇ ਮਤਲਬ ਜਿਹੜੇ ਜਿਹੜੇ ਪਾਰਟ ਤੇ ਆਪਣਾ ਪਾਵਰ ਹੋਵੇ, ਜਿੱਦਾਂ ਮੇਰੇ ਤੁਸੀਂ ਕਹਿੰਦੇ ਬਾਈਸੈਪ ਤੇ ਹੈਗੀ ਹੈ ਜਾਂ ਬੈਕ ਦਾ ਕਿਸੇ ਪਾਰਟ, ਬੈਕ ਦੇ ਕਿਸੇ ਪਾਰਟ 'ਚ ਮਤਲਬ ਆਪਣੀ ਮੂਵਮੈਂਟ ਹੋਵੇ, ਉੱਥੇ ਲਾ ਕੇ ਇਹਦਾ ਕੋਈ ਨੁਕਸਾਨ ਜਾਂ ਫਾਇਦਾ ਹੈ?
ਨੁਕਸਾਨ ਕੋਈ ਨਹੀਂ ਹੈ ਤੇ ਫਾਇਦਾ ਇਹ ਹੁੰਦਾ ਹੈ ਕਿ ਆਪਾਂ ਜੇ exercise ਦੇ ਨਾਲ ਕਰਾਈਏ ਇਹ ਤਾਂ ਥੋੜ੍ਹੀ ਜਿਹੀ ਹੋਰ ਬੰਦੇ ਦਾ ਕੰਟਰੋਲ ਬੈਟਰ ਹੁੰਦਾ ਜਾਂਦਾ, ਕਿਉਂਕਿ ਤੁਹਾਡੇ ਜਿਵੇਂ ਕੇਸ ਦੇ ਵਿੱਚ ਮਤਲਬ ਜਿਹਦੇ ਵਿੱਚ ਸਟਰੈਂਥ ਵੀ ਹੈ muscle ਦੇ ਵਿੱਚ, ਉਹ 'ਚ ਕੰਟਰੋਲ ਹਜੇ ਪੂਰਾ ਨਹੀਂ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ।
ਆਪਾਂ ਉੱਥੇ ਨਾਲ exercise ਦੇ ਨਾਲ ਇਹ ਯੂਜ਼ ਕਰਕੇ ਆਪਾਂ ਇੰਪਰੂਵਮੈਂਟ ਲੈ ਕੇ ਆ ਸਕਦੇ
ਠੀਕ ਹੈ ਜੀ। ਤੇ ਬਾਕੀ ਜਿਹੜੇ ਬੰਦੇ ਤਾਂ ਹੁਣ ਘਰੇ ਵਿੱਚ ਮੈਨੂੰ ਕਾਫੀ ਜਣੇ ਫੋਨ ਕਰਦੇ ਨਾ ਵੀ ਘਰੇ ਅਸੀਂ ਕਰਦੇ ਹਾਂ, ਵੀ ਝਟਕੇ ਵਾਲੀ ਮਸ਼ੀਨ ਕਹਿੰਦੇ ਬਹੁਤ ਜਣੇ, ਜਾਂ ਵੀ ਵਾਈਬ੍ਰੇਸ਼ਨ ਜਿਹੀ ਲੱਗਦੀ ਆ ਬਾਂਹ ਨੂੰ, ਵੀ ਅਸੀਂ ਉਹ ਕਹਿੰਦੇ ਅਸੀਂ ਆਪੇ ਲਾ ਲੈਂਦੇ ਇਹਨੂੰ, ਉਹ ਆਪ ਆਪ ਲਾਏ ਦਾ ਕੋਈ ਨੁਕਸਾਨ ਵੀ ਆ ਬੋਡੀ ਤੇ?
ਹਾਂ। ਹੂੰ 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 ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਦੱਸ ਦਿੰਦਾ, ਜਿਵੇਂ ਸਾਡੇ ਫਿਜ਼ੀਓਥੈਰੇਪੀ ਦੇ ਵਿੱਚ ਦੋ ਤਿੰਨ ਤਰ੍ਹਾਂ ਦੇ ਟਰੀਟਮੈਂਟ ਹੁੰਦੀਆਂ ਨੇ।
ਹਾਂਜੀ।
ਇੱਕ ਹੁੰਦੀ ਹੈ ਸਾਡੀ ਇਲੈਕਟ੍ਰੋਥੈਰੇਪੀ ਟਰੀਟਮੈਂਟ, ਜਿਹਦੇ 'ਚ ਆਪਾਂ ਮਸ਼ੀਨ ਯੂਜ਼ ਕਰਦੇ ਹਾਂ।
ਠੀਕ।
ਇੱਕ ਹੁੰਦੀ ਹੈ ਮੈਨੂਅਲ ਥੈਰੇਪੀ ਤੇ ਤੀਜੀ ਹੁੰਦੀ ਹੈ ਸਾਡੀ exercise Exercise therapy.
ਠੀਕ ਹੈ ਜੀ।
ਤੇ ਇਹਦੇ ਵਿੱਚ ਇਲੈਕਟ੍ਰੋਥੈਰੇਪੀ ਦੇ ਵਿੱਚ ਸਾਡੇ ਕੋਲ ਮੇਜਰ ਤਿੰਨ ਤਰ੍ਹਾਂ ਦੀ ਮਸ਼ੀਨਾਂ ਹੁੰਦੀਆਂ, ਵੈਸੇ ਮਸ਼ੀਨਾਂ ਬਹੁਤ ਸਾਰੀ ਹੁੰਦੀਆਂ ਨੇ।
ਹਾਂਜੀ ਹਾਂਜੀ।
ਉਹਦੇ ਵਿੱਚੋਂ ਸਾਡੀ ਇੱਕ muscle stimulation ਹੁੰਦੀ ਹੈ, ਇੱਕ ਹੁੰਦੀ ਹੈ ਟੈਂਸ ਟੈਂਸ ਹੁੰਦੀ ਹੈ, ਇੱਕ ਹੁੰਦੀ ਹੈ IFT ਹੁੰਦੀ ਹੈ ਜੀ।
ਟੈਂਸ, ਹਾਂਜੀ। ਉਹ ਵੀ ਸੁਣੀ ਮੈਂ। ਠੀਕ ਹੈ ਜੀ।
ਤੇ ਇਸ ਕਰਕੇ ਆਪਾਂ ਜਿਹੜੀ ਤੁਹਾਡੇ ਕੇਸ ਦੇ ਵਿੱਚ ਜਾਂ ਕਿਸੇ ਵੀ ਨਿਊਰੋ ਕੇਸ ਦੇ ਵਿੱਚ ਆਪਾਂ muscle stimulation ਲਗਾਉਂਦੇ ਹਾਂ, ਤੇ muscle stimulation ਦਾ ਹਮੇਸ਼ਾ ਧਿਆਨ ਰੱਖਣਾ ਹੁੰਦਾ ਹੈ ਕਿ ਆਪਾਂ ਜ਼ਿਆਦਾ ਇੰਟੈਂਸਿਟੀ ਦੇ ਨਾਲ ਲਈਏ, ਕਿਉਂਕਿ ਸਪਾਈਨਲ ਕਾਰਡ ਇੰਜਰੀ ਕੇਸਿਸ ਦੇ ਵਿੱਚ ਜਾਂ ਬ੍ਰੇਕੀਅਲ ਪਲੈਕਸਿਸ ਇੰਜਰੀ ਕੇਸਿਸ 'ਚ ਕੀ ਹੁੰਦਾ ਵੀ ਬੰਦੇ ਨੂੰ ਸੈਂਸੇਸ਼ਨ ਨਹੀਂ ਹੁੰਦੀ, ਤਾਂ ਉਹਦੇ ਬਰਨ ਦੇ ਚਾਂਸ ਰਹਿੰਦੇ ਆ।
ਠੀਕ ਹੈ ਜੀ। ਸਹੀ ਗੱਲ।
ਤੇ ਦੂਜਾ ਇਹ ਹੈ ਕਿ ਜਿਵੇਂ ਮੰਨ ਲਓ ਕਿਸੇ ਦੇ ਕੋਈ ਵੀ ਪਲੇਟਿੰਗ ਹੋਈ ਆ, ਲੋਹੇ ਦਾ ਕੋਈ ਵੀ ਚੀਜ਼ ਪਾਰਟ ਯੂਜ਼ ਹੋਇਆ।
ਜਿੱਦਾਂ ਮੇਰਾ ਗਲ 'ਚ ਪਈ ਵੀ ਜਿੱਦਾਂ।
ਹਾਂਜੀ, ਜਿਵੇਂ ਤੁਹਾਡੇ ਗਲ ਦੇ ਵਿੱਚ ਪਲੇਟਿੰਗ ਹੋਈ ਆ ਜਾਂ ਤੁਹਾਡੇ ਲੱਤ ਦੇ ਵਿੱਚ ਪਲੇਟਿੰਗ ਹੋਈ ਆ, ਆਪਾਂ ਉੱਥੇ ਨਹੀਂ ਲਗਾ ਸਕਦੇ ਡਾਇਰੈਕਟ।
ਠੀਕ ਹੈ।
ਕਿਉਂਕਿ ਅੰਦਰ ਉਹ ਹੀਟ ਹੋ ਸਕਦਾ।
ਅੰਦਰੋਂ ਪਾਰਟ।
ਉਹ ਪਾਰਟ ਹੀਟ ਹੋ ਸਕਦਾ। ਆਪਾਂ ਨੂੰ ਇਸ ਚੀਜ਼ ਦਾ ਧਿਆਨ ਦੇਣਾ ਹੁੰਦਾ ਹਮੇਸ਼ਾ, ਕਿਤੇ ਇਹ ਨਾ ਹੋਵੇ ਕਿ ਅੰਦਰ ਬਰਨ ਹੋ ਜੇ, ਬਾਹਰੋਂ ਠੀਕ ਰਹੇ।
ਬਾਹਰੋਂ ਠੀਕ ਹੈ।
ਹਾਂ।